ਧਿਆਨ ਦੇ ਕੇ ਗੱਲ ਤੇ ਨੁਕਤਾ ਸੁਣਨਾ। ਗੁਰੂ ਅਮਰਦਾਸ ਇੱਕ ਸਧਾਰਨ ਮਨੁੱਖ ਨਹੀਂ, ਗੁਰੂ ਅਮਰਦਾਸ ਉਹ ਗੁਰੂ ਹੈ ਜਿਹਦੇ ਬਾਰੇ ਪੜ੍ਹਦੇ ਹਾਂ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਉਹ ਗੁਰੂ ਅਮਰਦਾਸ ਚੁਬਾਰੇ ਤੋਂ ਥੱਲੇ ਉਤਰੇ ਨੇ ਤੇ ਆਪਣੀ ਧੀ ਭਾਨੀ ਜੀ ਨੂੰ ਕਹਿਣ ਲੱਗੇ, ਬੱਚੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੇ ਤੂੰ ਕੀ ਕਰੇ? ਆਪਾਂ ਸਾਰੇ ਧੀਆਂ ਭੈਣਾਂ ਭਰਾਵਾਂ ਵਾਲੇ ਬੈਠੇ ਆ, ਆਪਾਂ ਨੂੰ ਕੋਈ ਕਹਿ ਦੇ ਤੇਰਾ ਪੁੱਤ ਮਰ ਜੇ ਤੂੰ ਕੀ ਕਰੇਗਾ, ਸਾਨੂੰ ਗਸ਼ ਪੈ ਜਾਏਗੀ, ਸਾਨੂੰ ਹੋਸ਼ ਉੱਡ ਜਾਏਗੀ। ਮਰ ਭਾਵੇਂ ਕੋਈ ਵੀ ਜਾਵੇ, ਪਰ ਇੱਕਦਮ ਕਿਹਾ ਜਾਵੇ ਨਾ ਵੀ ਤੇਰਾ ਪੁੱਤ ਮਰ ਜਾਏ ਤੇ ਕੀ ਕਰੇਗਾ, ਅਸੀਂ ਬੌਂਦਲ ਜਾਵਾਂਗੇ। ਲੇਕਿਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਆਖਿਆ ਵੀ ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਤੇ ਤੂੰ ਕੀ ਕਰੇ? ਮਾਤਾ ਭਾਨੀ ਵੈਰਾਗ ਨਹੀਂ ਕੀਤਾ, ਮਾਤਾ ਭਾਨੀ ਦੇ ਮਨ ਤੇ ਅਸਰ ਨਹੀਂ ਹੋਇਆ। ਇਤਿਹਾਸ ਵਿੱਚ ਮੈਂ ਪੜ੍ਹਿਆ, ਪ੍ਰਿੰਸੀਪਲ ਸਤਵੀਰ ਸਿੰਘ ਨੇ ਕੀਤੀ ਹੈ, ਉਹ ਜ਼ਮਾਨੇ 'ਚ ਜਿਹੜੀਆਂ ਵਿਆਹੀਆਂ ਬੀਬੀਆਂ ਸਨ ਉਹ ਨੱਥ ਪਾਉਂਦੀਆਂ ਸਨ, ਰਿਵਾਜ ਸੀ, ਸਮਾਜਿਕ ਰਸਮ। ਇਹ ਨਾ ਆਖਿਆ ਜੀ ਵੀ ਗਿਆਨੀ ਨੱਥ ਦਾ ਪ੍ਰਚਾਰ ਕਰ ਗਿਆ, ਮੁੜ ਕੇ ਦੂਜੇ ਪਾਸੇ ਅੱਜ ਘੇਰਨ ਵਾਲੇ ਮਹਿਕਮਾ ਬੜਾ ਨਾ ਵੀ ਬਾਕੀ ਗੱਲ ਭਾਵੇਂ ਕਿੰਨੀ ਵੀ ਕੀਤੀ, ਆਹ ਘੁੰਡੀ ਫੜਨੀ ਗਿਆਨੀ ਪੁੱਛਣ ਵੀ ਆਹ ਗੱਲ ਤੂੰ ਕਿਉਂ ਆਖੀ। ਇਹ ਮੈਂ ਨਾਲ ਹੀ ਗੱਲ ਕਹਿ ਦਿੱਤੀ, ਪ੍ਰਿੰਸੀਪਲ ਸਤਵੀਰ ਸਿੰਘ ਦੀ ਪੁਸਤਕ ਪੂਰੀ ਹੋਈ ਕਰਾਮਾਤ ਤੁਸੀਂ ਇਹ ਪ੍ਰਕਰਨ ਪੜ੍ਹ ਸਕਦੇ ਹੋ, ਮੈਂ ਉੱਥੋਂ ਪੜ੍ਹਿਆ ਸੀ। ਇਹ ਸਮਾਜਿਕ ਰਸਮ ਸੀ। ਜਿਹੜੀ ਗੱਲ ਵਿੱਚੋਂ ਟੂ the point ਉਹ ਹੈ ਵੀ ਮਾਤਾ ਵੀ ਤੇਰਾ ਪਤੀ ਗੁਜ਼ਰ ਜਾਏ ਤੂੰ ਕੀ ਕਰੇ? ਤੇ ਮਾਤਾ ਭਾਨੀ ਨੇ ਹੱਥ ਜੋੜ ਕੇ ਆਖਿਆ, ਪਿਤਾ ਜੀ ਮੈਂ ਤੁਹਾਡੇ ਭਾਣੇ ਚ ਰਹਾਂਗੀ। ਇਸ ਭਾਣੇ ਨੂੰ ਮੰਨਣ ਵਾਲੀ ਮਾਂ ਦਾ ਦੁੱਧ ਪੀਤਾ ਗੁਰੂ ਅਰਜਨ ਦੇਵ ਨੇ। ਮੈਂ ਹੁਣੇ ਗੱਲ ਕੀਤੀ ਹੈ ਵੀ ਮਾਂ ਜੋ ਕੁਝ ਖਾਂਦੀ ਹੈ ਨਾ, ਉਹਦਾ ਬੱਚੇ ਤੇ ਅਸਰ ਪੈਂਦਾ ਉਹ ਖੁਰਾਕ ਦਾ। ਤੇ ਜੇ ਖੁਰਾਕ ਚੰਗੀ ਤੇ ਬੱਚਾ ਰਿਸ਼ਟ ਪੁਸ਼ਟ, ਜੇ ਖੁਰਾਕ ਮਾੜੀ ਤੇ ਨੁਕਸਾਨ ਕਰੇਗੀ। ਕਹਿੰਦੀ ਗੁਰੂ ਪਿਤਾ ਜੀ ਮੈਂ ਤੁਹਾਡੇ ਭਾਣੇ 'ਚ ਰਵਾਂਗੀ। ਇੱਥੇ ਇੱਕ ਬੜੀ ਮਹਾਨ ਗੱਲ ਹੈ, ਨਾ ਇਹੋ ਜਿਹਾ ਪਿਓ ਮਿਲ ਸਕਦਾ ਹੈ, ਨਾ ਇਹੋ ਜਿਹੀ ਧੀ ਮਿਲ ਸਕਦੀ ਹੈ। ਉੱਥੇ ਲਿਖਿਆ ਵੀ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਭਾਨੀ ਜੇ ਤੇਰੇ ਅੰਦਰ ਇੰਨੀ ਨਿਹਚਾ ਦ੍ਰਿੜਤਾ ਨਾ, ਤੇ ਮੈਂ ਆਪਣੀ ਉਮਰ ਦੇ ਵਿੱਚੋਂ 6 ਸਾਲ 11 ਮਹੀਨੇ ਤੇ 18 ਦਿਨ ਕੱਟ ਕੇ ਤੈਨੂੰ ਦੇ ਦਿੱਤੇ। ਸਵੇਰੇ ਅਸੀਂ ਜੋਤੀ ਜੋਤ ਸਮਾ ਜਾਵਾਂਗੇ, ਤੇਰਾ ਪਤੀ ਗੁਰੂ ਰਾਮਦਾਸ ਪਾਤਸ਼ਾਹ ਗੁਰਤਾ ਗੱਦੀ ਤੇ ਸਵਾਇਮਾਨ ਹੋ ਜਾਣਗੇ, ਤੇ ਉਹਦੇ ਤੋਂ ਬਾਅਦ ਜਿਹੜਾ ਤੇਰਾ ਲਾਡਲਾ ਹੈ ਕੌਣ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਛੋਟੇ ਸਨ, ਨਿੱਕੀ ਬਾਲ ਅਵਸਥਾ ਸੀ। ਤੇ ਉੱਥੇ ਲਿਖਿਆ ਹੈ, ਜਿਵੇਂ ਛੋਟੇ ਬੱਚੇ ਰਿੜ੍ਹਦੇ ਰਿੜ੍ਹਦੇ ਆਉਂਦੇ ਨੇ ਨਾ, ਰਿੜ੍ਹਦੇ ਰਿੜ੍ਹਦੇ ਆਏ ਤੇ ਨਾਨੇ ਦੀ ਮੰਜੀ ਨੂੰ ਹੱਥ ਪਾ ਲਿਆ। ਉੱਥੇ ਇਤਿਹਾਸ ਕਹਿੰਦਾ, ਕਿਹੜਾ ਬਾਲਕ ਹੈ ਭਾਰੀ, ਜਿਨ ਮੰਜੀ ਹਿਲਾਈ ਸਾਰੀ।